ਆਰਤਕ ਦੇਵ ਸਿੰਘ ਢੀਂਟਾ ਸਾਹਿਬ ਜੀ ਜਿਨ੍ਹਾਂ ਨੇ ساری ਜ਼ਿੰਦਗੀ ਲੋਕਾਂ ਦੀ ਸੇਵਾ ਚਲਾਈ ਸਹਾ ਪ੍ਰਕਾਸ਼ ਸਿੰਘ ਜੀ ਬਾਦਲ ਢੀਂਟਾ ਸਾਹਿਬ ਤਲਵੰਡੀ ਸਾਹਿਬ ਤੋੜਾ ਸਾਹਿਬ ਬਰਨਾਲਾ ਸਾਹਿਬ ਪੂੰਦੜ ਸਾਹਿਬ ਇਹ ਕੋਸ਼ ਸਖ ਸੰਨ ਜਿਨ੍ਹਾਂ ਨੇ ਜੇ ਸੀ ਕਾਲੀ ਦਲ ਦਾ ਇਤਿਹਾਸ ਦੇਖੋ 103-4 ਸਾਲ ਦਾ ਇਤਿਹਾਸ ਹੈ ਵੱਡੇ ਬਾਦਲ ਸਾਹਿਬ ਦਾ ਤਾਂ ਤਕਰੀਬਨ 70 ਸਾਲ ਉਹਨਾਂ ਨੇ ਸੇਵਾ ਕੀਤੀ ਬਾਕੀ ਸਾਰੀ ਲੀਡਰਸ਼ਿਪ ਨੇ 50 ਤੋਂ 60 65 ਸਾਲ ਆਪਣੀ ਜ਼ਿੰਦਗੀ ਦੇ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਚਲਾਈ ਸ਼੍ਰੋਮਣੀ ਅਕਾਲੀ ਦਲ ਤੇ ਦੂਜੀਆਂ ਪਾਰਟੀਆਂ 'ਚ ਇੱਕ ਵੱਡਾ ਫਰਕ ਹੈ ਸ਼੍ਰੋਮਣੀ ਅਕਾਲੀਵਲ ਖੇਤਰੀ ਪਾਰਟੀ ਦੇ ਹੋਂਦ ਦੇ ਨਾਤੇ ਉਸ ਪਾਰਟੀ ਨੂੰ ਬਹੁਤ ਸੰਘਰਸ਼ ਕਰਨਾ ਪਿਆ ਕੁਰਬਾਨੀਆਂ ਦੇਣੀਆਂ ਪਈਆਂ ਜੇਲ੍ਹਾਂ ਜਾਣਾ ਪਿਆ ਖਾਲਸਾ ਪੰਥ ਦੀ ਵਾਸਤੇ ਤੇ ਪੰਜਾਬ ਖਾਤਰ ਆ ਉਹ ਲੀਡਰਸ਼ਿਪ ਹੈ ਜਿਸ ਲੀਡਰਸ਼ਿਪ ਨੇ ਕੋਈ ਆਪਣਾ ਪਰਿਵਾਰ ਦਾ ਪ੍ਰਵਾਹ ਨਾ ਕੀਤਾ ਆਪਣੇ ਰਿਸ਼ਦਾਰ ਇੰਤਵਾਹ ਨੇ ਕੀਤੀ ਪੂਰੀ ਜ਼ਿੰਦਗੀ ਜਨਤਾ ਲਈ ਪੰਜਾਬ ਲਈ ਕੌਮ ਲਈ ਸੰਘਰਸ਼ ਕੀਤਾ ਅੱਜ ਦੀ ਲੀਡਰਸ਼ਿਪ ਤੇ ਉਸ ਲੀਡਰਸ਼ਿਪ ਦਾ ਮੁਕਾਬਲਾ ਨਹੀਂ ਹੋ ਸਕਦਾ ਜਿਸ ਦਾ ਜਿਹਦਾ ਜਜ਼ਬਾ ਪ੍ਰਾਣੀ ਲੀਡਰਸ਼ਿਪ ਸੀ ਮੈਂ ਦੇਖਿਆ ਹੌਲੀ ਹੌਲੀ ਘਟ ਰਿਹਾ ਹੈ ਆਪਣੇ ਨਵੀਂ ਲੀਡਰਸ਼ਿਪ ਨੂੰ ਉਹ ਪ੍ਰਾਣੀ ਲੀਡਰਸ਼ਿਪ ਦੇ ਜੀਵਨ ਤੋਂ ਸਿੱਖਣ ਦੀ ਲੋੜ ਹੈ ਉਹਨਾਂ ਦੀ ਦ੍ਰਿੜਤਾ ਤੋਂ ਸਿੱਖਣ ਦੀ ਲੋੜ ਹੈ ਉਹਨਾਂ ਦੀਆਂ ਕੁਰਬਾਨੀਆਂ ਤੋਂ ਸਿੱਖੰਦੀ ਲੋੜ ਹੈ ਤੁਸੀਂ ਦੇਖੋ ਜੋ ਸਮਾਂ ਉਹ ਜੇ ਤੂਫਾਨਾਂ ਦੇ ਉਹ ਜੇ ਸਰਕਾਰਾਂ ਦੇ ਜ਼ੁਲਮ ਦਾ ਟੱਕਰਾ ਕੀਤਾ ਜਿਹੜੀ ਅੱਜ ਦੀ ਲੀਡਰਸ਼ਿਪ ਸ਼ਾਇਦ ਨਾ ਕਰ ਸਕੇ ਤੋ ਐਸ ਕਰਕੇ ਅੱਜ ਦੀ ਹਿੰਸਾ ਸਾਹਿਬ ਆਪਣੇ ਵਿੱਚ ਨਹੀਂ ਹੈ ਪਰ ਆਪਾਂ ਸਾਰਿਆਂ ਨੂੰ ਆਪਣੀ ਪੁਰਾਣੀ ਲੀਡਰਸ਼ਿਪ ਹਿੰਸਾ ਸਾਹਿਬ ਵਰਗੀ ਜ਼ਿੰਦਗੀ ਦੀ ਲਾਈਫ ਤੋਂ ਸਿੱਖਣਾ ਚਾਹੀਦਾ ਹੈ ਕਿਉਂਕਿ ਅੱਜ ਪੰਜਾਬ ਸੂਬਾ ਜਿਹਦੇ ਉੱਤੇ ਹਰ ਕਿਸਮ ਦੇ ਆਪਣੇ ਦੇ ਹਮਲੇ ਹੋਇਆ ਕੌਮ ਦੇ ਹਮਲੇ ਹੋਇਆ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਸੇਵਾਦਾਰ ਹੁੰਦੇ ਨਾਤੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਪਰਿਵਾਰ ਹੈ ਤੇ ਮੈਨੂੰ ਦੀਂਗਸਾ ਸਾਹਿਬ ਦੇ ਦੋ ਦਿਨ ਪਹਿਲੇ ਜਾਣ ਤੋਂ ਪਹਿਲੇ ਮੈਨੂੰ ਮੌਕਾ ਮਿਲਿਆ ਮੈਂ ਉਹਨਾਂ ਦੇ ਘਰੇ ਗਿਆ ਉਹਨਾਂ ਦੀ ਸਿਹਤ ਦਾ ਪਤਾ ਕਰਨ ਵਾਸਤੇ मैं जो बहार आया तो मैं जिक्र किया मैं ढींसा साहब न्या बेनती मैं क्या मैं थोड़ी चेहरे चो और वापस चढ़ती कला देख रहा मैनु कह लगे कहबीर देखो पुरानी लीडरशिप की सोच की है मैनू कह लगे अपने पंथ ना करो पार्टिया कर लो कटे तब चंकी तरह सेवा कर सकते हैं ਆ ਸੋਚ ਹੈ ਦਰਦ ਹੈ ਕੌਮ ਖਾਤਰ ਪੰਜਾਬ ਖਾਤਰ ਪਾਡੀ ਖਰਚ ਪੁਰਾਣੀ ਲੀਡਰਸ਼ਿਪ ਦਾ ਜਿਹੜਾ ਆਪਾਂ ਨੂੰ ਉਸ ਦੇ ਉਹਦੇ ਬਾਰੇ ਸੋਚਣਾ ਚਾਹੀਦਾ ਤੇ ਸਿੱਖਣਾ ਚਾਹੀਦਾ ਹੈ ਮੈਂ ਜਿਆਦਾ ਸਮਝ ਲੈਂਦਾ ਹੋਇਆ ਮੈਂ ਪ੍ਰਵਿੰਦਰ ਜੀ ਮੇਰੇ ਛੋੜੇ ਵੀਰ ਹੈ ਬਹੁਤ ਨੇਕ ਇਨਸਾਨ ਹੈ ਬੜੇ ਮਿਹਨਤੀ ਹੈ ਬੜੇ ਕਾਬਿਲ ਹੈ ਮੈਨੂੰ ਮੌਕਾ ਮਿਲਿਆ ਜਦੋਂ ਮੈਂ ਸਰਕਾਰ ਸੀ ਵੱਡੇ ਬਾਦਲ ਸਿੰਘ ਥੱਲੇ ਮੈਂ ਸੇਵਾ ਕਰਿਆ ਸੀ ਮੇਰੇ ਨਾਲ ਹੀ ਪ੍ਰਮਿੰਦਰ ਸੀ ਤੇ ਮੈਂ ਦੇਖਿਆ ਬੜੀ ਕਾਬਲੀਅਤ ਮੇਰੇ ਵੀਰ ਵਿੱਚ ਹੈ ਤੇ ਬੜੀ ਇਹਨਾਂ ਨੇ ਬੜੇ ਸਿਆਣਫਨਾ ਤਰੀਕੇ ਨਾਲ ਇਹਨਾਂ ਨੇ ਪੰਜਾਬ ਦੇ ਖਜ਼ਾਨੇ ਨੂੰ ਸੰਭਾਲਿਆ ਸੋ ਮੈਂ ਸ਼ੋਮਨੀ ਕਾਲੀ ਦਲ ਤਰਫੋਂ ਸਾਡੀ ਸਮੁੱਚੀ ਲੀਡਰਸ਼ਿਪ ਤਰਫੋਂ ਸਾਰੀ ਲੀਡਰਸ਼ਿਪ ਇੱਥੇ ਆਪਣੇ ਪ੍ਰਾਣੇ ਸਾਥੀ ਆਪਣੇ ਬਜ਼ੁਰਗ ਸਾਹਬ ਸੁਦੇਵ ਸਿੰਘ ਜੀ ਢੀਂਸਾ ਸਾਹਿਬ ਨੂੰ ਸ਼ਨਹਜਲੀ ਦੇਣ ਵਾਸਤੇ ਆਏ ਆ ਤੇ ਪ੍ਰਮਾਤਮਾ ਦੇ ਚਰਨਾਂ ਚਾਹੀ ਅਰਦਾਸ ਬੇਨਤੀ ਕਰਦਾ ਹੈ ਪ੍ਰਮਾਤਮਾ ਇਸ ਮਹਾਨ ਇਨਸਾਨ ਨੂੰ ਆਪਣੀ ਗੋਦ ਵਿੱਚ ਜਗ੍ਹਾ ਦੇ ਕੇ ਤੇ ਸਾਰੇ ਪਰਿਵਾਰ ਨੂੰ ਉਹਨਾਂ ਸਾਥੀਆਂ ਨੂੰ ਤਾਕਤ ਬਖਸ਼ਣ ਕਿ ਉਹ ਕਮੀ ਪੂਰੀ ਸਤਾ ਪ੍ਰਕਾਸ਼ ਸਿੰਘ ਜੀ ਬਾਦਲ ਢੀਂਟਾ ਸਾਹਿਬ ਤਲਵੰਡੀ ਸਾਹਿਬ ਤੋੜਾ ਸਾਹਿਬ ਬਰਨਾਲਾ ਸਾਹਿਬ ਪੂੰਦੜ ਸਾਹਿਬ ਇਹ ਕੋਸ਼ ਸਾਖ ਸਨ ਜਿਨ੍ਹਾਂ ਨੇ ਜੇਐਸ ਕੇ ਕਾਲੀ ਦਲ ਦਾ ਇਤਿਹਾਸ ਦੇਖੋ 103 4 ਸਾਲ ਦਾ ਇਤਿਹਾਸ ਹੈ ਵੱਡੇ ਬਾਦਲ ਸਾਹਿਬ ਦਾ तकरीबन 70 ਸਾਲ ਉਹਨੇ ਸੇਵਾ ਕੀਤੀ ਬਾਕੀ ਸਾਰੀ ਲੀਡਰਸ਼ਿਪ ਨੇ 50 ਤੋਂ 60 65 ਸਾਲ ਆਪਣੀ ਜ਼ਿੰਦਗੀ ਦੇ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਚਲਾਈ ਸ਼੍ਰੋਮਣੀ ਅਕਾਲੀ ਦਲ ਤੇ ਦੂਜੀਆਂ ਪਾਰਟੀਆਂ 'ਚ ਇੱਕ ਵੱਡਾ ਫਰਕ ਹੈ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਦੇ ਹੋਣ ਦੇ ਨਾਤੇ ਉਸ ਪਾਰਟੀ ਨੂੰ ਬਹੁਤ ਸੰਘਰਸ਼ ਕਰਨਾ ਪਿਆ ਕੁਰਬਾਨੀਆਂ ਦੇਣੀਆਂ ਪਈਆਂ ਜੇਲ੍ਹਾਂ ਜਾਣਾ ਪਿਆ ਖਾਲਸਾ ਪੰਥ ਦੀ ਵਾਸਤੇ ਤੇ ਪੰਜਾਬ ਖਾਤਰ ਆ ਉਹ ਲੀਡਰਸ਼ਿਪ ਹੈ ਜਿਸ ਲੀਡਰਸ਼ਿਪ ਨੇ ਕੋਈ ਆਪਣਾ ਪਰਿਵਾਰ ਦਾ ਪ੍ਰਵਾਹ ਨਾ ਕੀਤਾ ਆਪਣੇ ਰਿਸ਼ਤਿਆਂ ਨੂੰ ਪ੍ਰਵਾਹ ਨਾ ਕੀਤੀ ਪੂਰੀ ਜ਼ਿੰਦਗੀ ਜਨਤਾ ਲਈ ਪੰਜਾਬ ਲਈ ਕੌਮ ਲਈ ਸੰਘਰਸ਼ ਕੀਤਾ ਅੱਜ ਦੀ ਲੀਡਰਸ਼ਿਪ ਤੇ ਉਸ ਲੀਡਰਸ਼ਿਪ ਦਾ ਮੁਕਾਬਲਾ ਨਹੀਂ ਹੋ ਸਕਦਾ ਜਿਸ ਦਾ ਜਿਹਦਾ ਜਜ਼ਬਾ ਪ੍ਰਾਣੀ ਲੀਡਰਸ਼ਿਪ ਸੀ ਮੈਂ ਦੇਖਿਆ ਹੌਲੀ ਹੌਲੀ ਘਟ ਰਿਹਾ ਹੈ ਆਪਣੇ ਨਵੀਂ ਲੀਡਰਸ਼ਿਪ ਨੂੰ ਉਹ ਪ੍ਰਾਣੀ ਲੀਡਰਸ਼ਿਪ ਦੇ ਜੀਵਨ ਤੋਂ ਸਿੱਖਣ ਦੀ ਲੋੜ ਹੈ ਉਹਨਾਂ ਦੀ ਦ੍ਰਿੜਤਾ ਤੋਂ ਸਿੱਖਣ ਦੀ ਲੋੜ ਹੈ ਉਹਨਾਂ ਦੀਆਂ ਕੁਰਬਾਨੀਆਂ ਤੋਂ ਸਿੱਖਣ ਦੀ ਲੋੜ ਹੈ ਤੁਸੀਂ ਦੇਖੋ ਜੋ ਸਮਾਂ ਉਹ ਜੇ tufaanਾਂ ਦੇ ਉਹ ਜੇ ਸਰਕਾਰਾਂ ਦੇ ਜ਼ੁਲਮ ਦਾ ਟਾਕਰਾ ਕੀਤਾ ਜਿਹੜੀ ਅੱਜ ਦੀ ਲੀਡਰਸ਼ਿਪ ਸ਼ਹਿਦਨਾਖ ਕਰ ਸਕੇ ਤਾਂ ਐਸ ਕਰਕੇ ਅੱਜ ਢੀਂਸਾ ਸਾਹਿਬ ਆਪਣੇ ਵਿੱਚ ਨਹੀਂ ਹੈ ਪਰ ਆਪਾਂ ਸਾਰਿਆਂ ਨੂੰ ਆਪਣੀ ਪੁਰਾਣੀ ਲੀਡਰਸ਼ਿਪ ਢੀਂਸਾ ਸਾਹਿਬ ਵਰਗੀ ਜ਼ਿੰਦਗੀ ਦੀ ਲਾਈਫ ਤੋਂ ਸਿੱਖਣਾ ਚਾਹੀਦਾ ਹੈ ਕਿਉਂਕਿ ਅੱਜ ਪੰਜਾਬ ਸੂਬਾ ਜਿਹਦੇ ਉੱਤੇ ਹਰ ਕਿਸੇ ਦੇ ਆਪਣੇ ਦੇ ਹਮਲੇ ਹੋਇਆ ਕੌਮ ਦੇ ਹਮਲੇ ਹੋਇਆ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਸੇਵਾਦਾਰ ਹੁੰਦੇ ਨਾਤੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਪਰਿਵਾਰ ਹੈ ਤੇ ਮੈਨੂੰ ਦੀਕਸਾ ਸਾਹਿਬ ਦੇ ਦੋ ਦਿਨ ਪਹਿਲੇ ਜਾਨ ਤੋਂ ਪਹਿਲੇ ਮੈਨੂੰ ਮੌਕਾ ਮਿਲਿਆ ਮੈਂ ਉਹਨਾਂ ਦੇ ਘਰੇ ਗਿਆ ਉਹਨਾਂ ਦੀ ਸਿਹਤ ਦਾ ਪਤਾ ਕਰਨ ਵਾਸਤੇ ਮੈਂ ਜਦੋਂ ਬਾਹਰ ਆਇਆ ਤਾਂ ਮੈਂ ਜ਼ਿਕਰ ਕੀਤਾ ਮਕੀਨ ਸਰ ਸਾਹਿਬ ਨੂੰ ਵੀ ਕਿਹਾ ਬੇਨਤੀ ਕੀਤੀ ਮੈਂ ਕਿਹਾ ਮੈਂ ਥੋੜੀ ਚਿਹਰੇ 'ਚੋਂ ਉਹ ਵਾਪਸ ਚੜਦੀ ਕਲਾ ਮੈਂ ਦੇਖ ਰਿਹਾ ਤੇ ਮੈਨੂੰ ਕਹਿਣ ਲੱਗੇ ਕਹਿੰਦੇ ਸਰਬੀਰ ਦੇਖੋ ਪ੍ਰਾਣੀ ਲੀਡਰਸ਼ਿਪ ਦੀ ਸੋਚ ਕੀ ਹੈ ਮੈਨੂੰ ਕਹਿਣ ਲੱਗੇ ਆਪਣੇ ਪੰਥ ਨੂੰ ਇਕੱਠਾ ਕਰ ਲੋ ਪਾਰਟੀਆਂ ਨੂੰ ਇਕੱਠਾ ਕਰ ਲੋ ਇਕੱਠੇ ਤੇ ਹੀ ਆਪਾਂ ਪੰਜਾਬ ਵਿੱਚ ਚੰਗੀ ਤਰ੍ਹਾਂ ਸੇਵਾ ਕਰ ਸਕਦੇ ਹਾਂ ਆ ਸੋਚ ਹੈ ਦਰਦ ਹੈ ਕੌਮ ਖਾਤਰ ਪੰਜਾਬ ਖਾਤਰ ਪਾਟੀ ਖਰ ਪਰਾਨੀ ਲੀਡਰਸ਼ਿਪ ਦਾ ਜਿਹੜਾ ਆਪਾਂ ਨੂੰ ਉਸ ਦੇ ਉਹਦੇ ਬਾਰੇ ਸੋਚਣਾ ਚਾਹੀਦਾ ਤੇ ਸਿੱਖਣਾ ਚਾਹੀਦਾ ਹੈ ਮੈਂ ਜਾਦਾ ਸੰਭਲ ਲੈਂਦਾ ਹੋਇਆ ਮੈਂ ਪਰਮਿੰਦਰ ਜੀ ਮੇਰੇ ਛੋੜੇ ਵੀਰ ਹੈ ਬਹੁਤ ਨੇਕ ਇਨਸਾਨ ਹੈ ਬੜੇ ਮਿਹਨਤੀ ਹੈ ਬੜੇ ਕਾਬਿਲ ਹੈ ਮੈਨੂੰ ਮੌਕਾ ਮਿਲਿਆ ਜਦੋਂ ਮੈਂ ਸਰਕਾਰ ਸੀ ਵੱਡੇ ਬਾਦਲ ਸਾਹਿਬ ਥੱਲੇ ਮੈਂ ਸੇਵਾ ਕਰਿਆ ਸੀ ਮੇਰੇ ਨਾਲ ਹੀ ਪਰਮਿੰਦਰ ਸੀ ਤੇ ਮੈਂ ਦੇਖਿਆ ਬੜੀ ਕਾਬਲੀਅਤ ਮੇਰੇ ਵੀਰ ਵਿੱਚ ਹੈ ਤੇ ਬੜੀ ਇਹਨਾਂ ਨੇ ਬੜੇ ਸਿਆਣੇ ਫਨਾ ਤਰੀਕੇ ਨਾਲ ਇਹਨਾਂ ਨੇ ਪੰਜਾਬ ਦੇ ਖਜ਼ਾਨੇ ਨੂੰ ਸੰਭਾਲਿਆ ਸੋ ਮੈਂ ਸ਼ੋਮਨੀ ਕਾਲੀ ਦਲ ਤਰਫੋਂ ਸਾਡੀ ਸਮੁੱਚੀ ਲੀਡਰਸ਼ਿਪ ਤਰਫੋਂ ਸਾਰੀ ਲੀਡਰਸ਼ਿਪ ਇੱਥੇ ਆਪਣੇ ਪ੍ਰਾਣੇ ਸਾਥੀ ਆਪਣੇ ਬਜ਼ੁਰਗ ਸਾਰਸੁਦੇਵ ਸਿੰਘ ਜੀ ਢੀਂਸਾ ਸਾਹਿਬ ਨੂੰ ਸ਼ਨਾਂਝਲੀ ਦੇਣ ਵਾਸਤੇ ਆਏ ਆ ਤੇ ਪ੍ਰਮਾਤਮਾ ਦੇ ਚਰਨਾਂ ਚਾਹੀ ਅਰਦਾਸ ਬੇਨਤੀ ਕਰਦਾ ਹੈ ਪ੍ਰਮਾਤਮਾ ਇਸ ਮਹਾਨ ਇਨਸਾਨ ਨੂੰ اپنی ਗੋਦ ਵਿੱਚ ਜਗ੍ਹਾ ਦੇ ਕੇ ਤੇ ਸਾਰੇ ਪਰਿਵਾਰ ਨੂੰ ਉਹਨਾਂ ਸਾਥੀਆਂ ਨੂੰ ਤਾਕਤ ਬਖਸ਼ਣ ਕਿ ਉਹ ਕਮੀ ਪੂਰੀ ਸਤਿਪ੍ਰਕਾਸ਼ ਸਿੰਘ ਜੀ ਬਾਦਲ ਢੀਂਡਾ ਸਾਹਿਬ ਤਲਵੰਡੀ ਸਾਹਿਬ ਤੋੜਾ ਸਾਹਿਬ ਬਰਨਾਲਾ ਸਾਹਿਬ ਪੂੰਦੜ ਸਾਹਿਬ ਇਹ ਕੋਸ਼ ਸਾਖ ਸਨ ਜਿਨ੍ਹਾਂ ਨੇ ਜੇਐਸ ਕੇ ਕਾਲੀ ਦਲ ਦਾ ਇਤਿਹਾਸ ਦੇਖੋ 103 4 ਸਾਲ ਦਾ ਇਤਿਹਾਸ ਹੈ ਵੱਡੇ ਬਾਦਲ ਸਾਹਿਬ ਦਾ तकरीबन 70 ਸਾਲ ਉਹਨੇ ਸੇਵਾ ਕੀਤੀ ਬਾਕੀ ਸਾਰੀ ਲੀਡਰਸ਼ਿਪ ਨੇ 50 ਤੋਂ 60 65 ਸਾਲ ਆਪਣੀ ਜ਼ਿੰਦਗੀ ਦੇ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਚਲਾਈ ਸ਼੍ਰੋਮਣੀ ਅਕਾਲੀ ਦਲ ਤੇ ਦੂਜੀਆਂ ਪਾਰਟੀਆਂ 'ਚ ਇੱਕ ਵੱਡਾ ਫਰਕ ਹੈ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਦੇ ਹੋਣ ਦੇ ਨਾਤੇ ਉਸ ਪਾਰਟੀ ਨੂੰ ਬਹੁਤ ਸੰਘਰਸ਼ ਕਰਨਾ ਪਿਆ ਕੁਰਬਾਨੀਆਂ ਦੇਣੀਆਂ ਪਈਆਂ ਜੇਲ੍ਹਾਂ ਜਾਣਾ ਪਿਆ ਖਾਲਸਾ ਪੰਥ ਦੀ ਵਾਸਤੇ ਤੇ ਪੰਜਾਬ ਖਾਤਰ ਆ ਉਹ ਲੀਡਰਸ਼ਿਪ ਹੈ ਜਿਸ ਲੀਡਰਸ਼ਿਪ ਨੇ ਕੋਈ ਆਪਣਾ ਪਰਿਵਾਰ ਦਾ ਪ੍ਰਵਾਹ ਨਾ ਕੀਤਾ ਆਪਣੇ ਰਿਸ਼ਤੇਦਾਰਾਂ ਨੂੰ ਪ੍ਰਵਾਹ ਨਾ ਕੀਤੀ ਪੂਰੀ ਜ਼ਿੰਦਗੀ ਜਨਤਾ ਲਈ ਪੰਜਾਬ ਲਈ ਕੌਮ ਲਈ ਸੰਘਰਸ਼ ਕੀਤਾ ਅੱਜ ਦੀ ਲੀਡਰਸ਼ਿਪ ਤੇ ਉਸ ਲੀਡਰਸ਼ਿਪ ਦਾ ਮੁਕਾਬਲਾ ਨਹੀਂ ਹੋ ਸਕਦਾ ਜਿਸ ਦਾ ਜਿਹਦਾ ਜਜ਼ਬਾ ਪ੍ਰਾਣੀ ਲੀਡਰਸ਼ਿਪ ਸੀ ਮੈਂ ਦੇਖਿਆ ਹੌਲੀ ਹੌਲੀ ਘਟ ਰਿਹਾ ਹੈ ਆਪਣੇ ਨਵੀਂ ਲੀਡਰਸ਼ਿਪ ਨੂੰ ਉਹ ਪ੍ਰਾਣੀ ਲੀਡਰਸ਼ਿਪ ਦੇ ਜੀਵਨ ਤੋਂ ਸਿੱਖਣ ਦੀ ਲੋੜ ਹੈ ਉਹਨਾਂ ਦੀ ਦ੍ਰਿੜਤਾ ਤੋਂ ਸਿੱਖਣ ਦੀ ਲੋੜ ਹੈ ਉਹਨਾਂ ਦੀਆਂ ਕੁਰਬਾਨੀਆਂ ਤੋਂ ਸਿੱਖਣ ਦੀ ਲੋੜ ਹੈ ਤੁਸੀਂ ਦੇਖੋ ਜੋ ਸਮਾਂ ਉਹ ਜੇ ਆਨਾਂ ਦੇ ਉਹ ਜੇ ਸਰਕਾਰਾਂ ਤੇ ਜ਼ੁਲਮ ਦਾ ਟਾਕਰਾ ਕੀਤਾ ਜਿਹੜੀ ਅੱਜ ਦੀ ਲੀਡਰਸ਼ਿਪ ਸ਼ਹਿਦਨਾਖ ਕਰ ਸਕੇ ਤੋ ਐਸ ਕਰਕੇ ਅੱਜ ਢੀਂਸਾ ਸਾਹਿਬ ਆਪਣੇ ਵਿੱਚ ਨਹੀਂ ਹੈ ਪਰ ਆਪਾਂ ਸਾਰਿਆਂ ਨੂੰ ਆਪਣੀ ਪੁਰਾਣੀ ਲੀਡਰਸ਼ਿਪ ਢੀਂਸਾ ਸਾਹਿਬ ਵਰਗੀ ਜ਼ਿੰਦਗੀ ਦੀ ਲਾਈਫ ਤੋਂ ਸਿੱਖਣਾ ਚਾਹੀਦਾ ਹੈ ਕਿਉਂਕਿ ਅੱਜ ਪੰਜਾਬ ਸੂਬਾ ਜਿਹਦੇ ਉੱਤੇ ਹਰ ਕਿਸੇ ਨੇ ਆਪਣੇ ਦੇ ਹਮਲੇ ਹੋਇਆ ਕੌਮ ਦੇ ਹਮਲੇ ਹੋਇਆ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਸੇਵਾਦਾਰ ਹੁੰਦੇ ਨਾਤੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਪਰਿਵਾਰ ਹੈ ਤੇ ਮੈਨੂੰ ਤਿੰਸਾ ਸਾਹਿਬ ਦੇ 2 ਦਿਨ ਪਹਿਲੇ ਜਾਣ ਤੋਂ ਪਹਿਲੇ ਮੈਨੂੰ ਮੌਕਾ ਮਿਲਿਆ ਮੈਂ ਉਹਨਾਂ ਦੇ ਘਰੇ ਗਿਆ ਉਹਨਾਂ ਦੀ ਸਿਹਤ ਦਾ ਪਤਾ ਕਰਨ ਵਾਸਤੇ ਮੈਂ ਜਦੋਂ ਬਾਹਰ ਆਇਆ ਤਾਂ ਮੈਂ ਜ਼ਿਕਰ ਕੀਤਾ ਮਕੀਨ ਸਾਹਿਬ ਨੂੰ ਵੀ ਕਿਹਾ ਬੇਨਤੀ ਕੀਤੀ ਮੈਂ ਕਿਹਾ ਮੈਂ ਥੋੜੀ ਚਿਹਰੇ 'ਚੋਂ ਉਹ ਵਾਪਸ ਚੜਦੀ ਕਲਾ ਮੈਂ ਦੇਖ ਰਿਹਾ ਤੇ ਮੈਨੂੰ ਕਹਿਣ ਲੱਗੇ ਕਹਿੰਦੇ ਸਰਬੀਰ ਦੇਖੋ ਪੁਰਾਣੀ ਲੀਡਰਸ਼ਿਪ ਦੀ ਸੋਚ ਕੀ ਹੈ ਮੈਨੂੰ ਕਹਿਣ ਲੱਗੇ ਆਪਣੇ ਪੰਥ ਨੂੰ ਇਕੱਠਾ ਕਰ ਲੋ ਪਾਰਟੀਆਂ ਨੂੰ ਇਕੱਠਾ ਕਰ ਲੋ ਇਕੱਠੇ ਤੇ ਹੀ ਆਪਾਂ ਪੰਜਾਬ ਵਿੱਚ ਚੰਗੀ ਤਰ੍ਹਾਂ ਸੇਵਾ ਕਰ ਸਕਦੇ ਹਾਂ ਆ ਸੋਚ ਹੈ ਦਰਦ ਹੈ ਕੌਮ ਖਾਤਰ ਪੰਜਾਬ ਖਾਤਰ ਪਾਟੀ ਖਰਚ ਪੁਰਾਣੀ ਲੀਡਰਸ਼ਿਪ ਦਾ ਜਿਹੜਾ ਆਪਾਂ ਨੂੰ ਉਸ ਦੇ ਉਹਦੇ ਬਾਰੇ ਸੋਚਣਾ ਚਾਹੀਦਾ ਤੇ ਸਿੱਖਣਾ ਚਾਹੀਦਾ ਮੈਂ ਜਾਦਾ ਸਮਝ ਲੈਂਦਾ ਹੋਇਆ ਮੈਂ ਪਰਮਿੰਦਰ ਜੀ ਮੇਰੇ ਛੋੜੇ ਵੀਰ ਹੈ ਬਹੁਤ ਨੇਕ ਇਨਸਾਨ ਹੈ ਬੜੇ ਮਿਹਨਤੀ ਹੈ ਬੜੇ ਕਾਬਿਲ ਹੈ ਮੈਨੂੰ ਮੌਕਾ ਮਿਲਿਆ ਜਦੋਂ ਮੈਂ ਸਰਕਾਰ ਸੀ ਵੱਡੇ ਬਾਦਲ ਸਿੰਘ ਸਾਹਿਬ ਥੱਲੇ ਮੈਂ ਸੇਵਾ ਕਰਿਆ ਸੀ ਮੇਰੇ ਨਾਲ ਹੀ ਪਰਮਿੰਦਰ ਸੀ ਤੇ ਮੈਂ ਦੇਖਿਆ ਬੜੀ ਕਾਬਲੀਅਤ ਮੇਰੇ ਵੀਰ ਵਿੱਚ ਹੈ ਤੇ ਬੜੀ ਇਹਨਾਂ ਨੇ ਬੜੇ ਸਿਆਣੇ ਫਨਾ ਤਰੀਕੇ